ਬੀਤੇ ਕੱਲ ਪੁਲਿਸ ਥਾਣਾ ਸਦਰ ਦੇ ਅਧੀਨ ਪੈਂਦੇ 88 ਫੁੱਟ ਰੋਡ ਵਿਖੇ ਲੜਾਈ ਝਗੜਾ ਹੁੰਦਾ ਹੈ, ਤਾਂ ਇਸ ਲੜਾਈ ਝਗੜੇ ਦੌਰਾਨ ਗੋਲੀ ਵੀ ਚੱਲਦੀ ਹੈ, ਤਾਂ ਪੁਲਿਸ ਨੂੰ ਗੁੰਮਰਾਹ ਵੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਨ੍ਹਾਂ ਵੱਲੋਂ ਗੋਲੀ ਚਲਾਈ ਜਾਂਦੀ ਹੈ। ਤਾਂ ਪੁਲਿਸ ਨੇ ਇਸ ਮਾਮਲੇ ਵਿੱਚ ਦੋਵੇਂ ਧਿਰਾਂ ਦੇ ਆਰੋਪੀ ਜਿਹੜਾ ਕਿ ਗ੍ਰਿਫਤਾਰ ਕੀਤੇ ਨੇ, ਇੱਕ ਧਿਰ ਦੇ ਦੋ ਆਰੋਪੀ ਤੇ ਇੱਕ ਧਿਰ ਦਾ ਇੱਕ ਆਰੋਪੀ, ਔਰ ਇੱਕ ਧਿਰ ਦਾ ਹੋਰ ਆਰੋਪੀ ਜਿਹੜਾ ਗ੍ਰਿਫਤਾਰ ਕਰਨਾ ਬਾਕੀ, ਜਿਹੜਾ ਕਿ ਮਾਸਟਰਮਾਈਂਡ ਹੈ, ਉਸ ਦੀ ਗ੍ਰਿਫਤਾਰੀ ਵਾਸਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਮੇਰੇ ਨਾਲ ਥਾਣਾ ਸਦਰ ਦੇ ਐਸਐਚਓ ਪਰਵਿੰਦਰ ਸਿੰਘ ਨੇ ਗੱਲਬਾਤ ਕਰ ਰਹੇ ਨੇ। ਪੂਰਾ ਮਾਮਲਾ ਹੈ ਕੀ ਸਰ?
Welcome ਜੀ। ਕੱਲ੍ਹ ਸ਼ਾਮੀ ਇੱਕ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਤੋਂ ਕਿ ਵਿਜੇ ਨਗਰ ਇੰਚਾਰਜ ਨੂੰ ਦਰਖਾਸਤ ਦਿੱਤੀ ਕਿਸੇ ਅੰਕੁਸ਼ ਕੁਮਾਰ ਪਾਰਟੀ ਨੇ ਕਿ ਸਾਡੇ ਘਰ ਵਿੱਚ ਨਾਮਲੂਮ ਵਿਅਕਤੀਆਂ ਨੇ ਆ ਕੇ ਜਿਹੜਾ ਵਾ ਉਹ ਹਮਲਾ ਕੀਤਾ ਹੈ, ਜਿਹਦੇ ਸਬੰਧ ਵਿੱਚ ਤੁਰੰਤ ਬਾਅਦ ਇੱਕ ਹੋਰ ਇਨਫੋਰਮੇਸ਼ਨ ਮਿਲੀ ਕਿ ਗੁਰਕੀਰਤ ਸਿੰਘ ਉਰਫ ਕਿਰਤ ਜਿਹੜਾ ਵਾ ਉਹ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਖੂਹ ਕੁੰਡਿਆਂ ਵਾਲੇ ਤੇ। ਜਦੋਂ ਮੈਂ ਔਰ ਮੇਰੇ ਚੌਂਕੀ ਇੰਚਾਰਜ ਪਲੱਸ ਸੀਨੀਅਰ ਆਫੀਸਰ ਜਦੋਂ ਮੌਕੇ 'ਤੇ ਪਹੁੰਚੇ, ਮੌਕੇ 'ਤੇ ਜਾਂਚ ਕੀਤੀ ਗਈ। ਜਾਂਚ ਤੋਂ ਪਤਾ ਲੱਗਾ ਕਿ ਵੀ ਅੰਕੁਸ਼ ਕੁਮਾਰ ਪਾਰਟੀ ਵੱਲੋਂ ਉਹਦੇ ਸਾਥੀਆਂ ਨਾਲ ਮਿਲ ਕੇ ਜਿਹੜੀ ਆ ਗੁਰਕੀਰਤ ਸਿੰਘ ਪਾਰਟੀ ਪਰ ਜਿਹੜਾ ਹਮਲਾ ਕੀਤਾ, ਗੋਲੀ ਚਲਾਈ ਗਈ ਹੈ ਜੀ। ਜਦੋਂ ਇਸੇ ਇਨਵੈਸਟੀਗੇਸ਼ਨ ਦੌਰਾਨ ਇੱਕ ਹੋਰ ਹੀ ਪਤਾ ਲੱਗਾ ਕਿ ਗੁਰਕਿਰਤ ਸਿੰਘ ਪਾਰਟੀ ਜਿਹੜੀ ਆ ਪਲੱਸ ਆਪਣੇ ਸਾਥੀ ਰੋਹਨ ਤੇ ਔਰ ਸੂਰਜ ਸ਼ਹਿਜ਼ਾਦ ਨੂੰ ਲੈ ਕੇ ਨਾਲ ਉਹਨਾਂ ਦੇ ਮੋਟਰਸਾਈਕਲ ਦੇ ਘਰ ਆਏ ਸੀ। ਉਹਨਾਂ ਨੇ ਇੱਟਾਂ ਰੋੜੇ ਚਲਾਏ ਸੀ ਤੇ ਜਿਹਦੇ ਸਬੰਧ ਵਿੱਚ ਉਹਨਾਂ ਨੇ ਆਪਣਾ ਜਿਹੜੀ ਆ ਗੋਲੀ ਚਲਾਈ ਹੈ। ਫਿਰ ਇਸੇ ਹੀ ਤਫਤੀਸ਼ ਦੇ ਦੌਰਾਨ ਮਤਲਬ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਰੋਹਨ ਤੇ ਸੂਰਜ ਨੂੰ ਜੀ। ਇਸੇ ਤੇ ਜਿਹੜਾ ਅੰਕੁਸ਼ ਪਾਰਟੀ ਨੂੰ ਉਹਨੂੰ ਵੀ ਗ੍ਰਿਫਤਾਰ ਕੀਤਾ। ਅੰਕੁਸ਼ ਕੁਮਾਰ ਦੇ ਖਿਲਾਫ ਜਿਹੜਾ ਧਾਰਾ ਮੁਕੱਦਮਾ ਨੰਬਰ 220 ਅੰਡਰ ਸੈਕਸ਼ਨ 307, 334, 307, 34, 25, 27, 18 ਨੂੰ ਦਰਜ ਕੀਤਾ ਗਿਆ ਵਾ। ਇਹਦੇ ਸਾਥੀ ਦੀ ਭਾਲ ਜਾਰੀ ਹੈ ਜੀ। ਜਿਹੜੇ ਦੂਜੇ ਪਾਰਟੀ ਉਹਨਾਂ ਦੇ ਖਿਲਾਫ ਕ੍ਰਾਸ ਕੇਸ ਦਾ ਰਜਿਸਟਰ ਕੀਤਾ ਗਿਆ ਜੀ।
ਪਰਵਿੰਦਰ ਜੀ, ਅੰਕੁਸ਼ ਨੇ ਮਤਲਬ ਪ੍ਰੀ ਪਲਾਨ ਕੀਤਾ ਹੋਇਆ ਸੀ ਪਹਿਲੇ ਹੀ, ਤੇ ਪਹਿਲੇ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਵੀ ਇੱਥੇ ਝਗੜਾ ਹੋ ਗਿਆ?
ਇਹਦੇ ਸੰਬੰਧ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹਦੀ ਸਾਰੀ ਤੱਥ ਸਭ ਸਭ ਸਾਹਮਣੇ ਆਉਣਗੇ ਉਹ ਕਰ ਦੱਸ।
ਤੇ ਕਿੰਨੀਆਂ ਗੋਲੀਆਂ ਵੀ ਚੱਲੀਆਂ ਉੱਥੇ?
ਚਾਰ ਗੋਲੀਆਂ ਚੱਲੀਆਂ ਜੀ, ਚਾਰ ਖੋਲ ਮਿਲੇ ਉੱਥੇ ਮੌਕੇ ਤੋਂ ਜੀ।
ਤੇ ਉਹ ਗੋਲੀਆਂ ਕਿਹੜੀ ਪਾਰਟੀ ਨੇ ਚਲਾਈਆਂ ਸੀਗੀਆਂ?
ਉਹ ਪਾਰਟੀ ਅੰਕੁਸ਼ ਕੁਮਾਰ ਪਾਰਟੀ ਦੇ ਨਾਲ ਕੋਈ ਸਾਥੀ ਸੀ ਇਹਨਾਂ ਦੇ ਨਾਮ ਨੂੰ, ਉਹਨਾਂ ਦੀ ਭਾਲ ਜਾਰੀ ਹੈ ਜੀ। ਇਨਵੈਸਟੀਗੇਸ਼ਨ ਟੀਮਾਂ ਗਈਆਂ ਹੋਈਆਂ ਵਾ ਤੇ ਜਦੋਂ ਉਹ ਆਉਣਗੇ ਪਤਾ ਲੱਗ ਜਾਏਗਾ ਸਰ।
ਤੇ ਇੰਜਰਡ ਕੌਣ ਹੋਇਆ? ਅੰਕੁਸ਼ ਦਾ ਹੀ ਪਾਰਟੀ ਦਾ ਇੰਜਰਡ ਹੋਇਆ ਕੋਈ ਬੰਦਾ?
ਨਹੀਂ, ਅੰਕੁਸ਼ ਕੁਮਾਰ ਪਾਰਟੀ ਦਾ ਨਹੀਂ, ਇਹ ਗੁਰਕਿਰਤ ਸਿੰਘ ਗਿਰਤ ਆ ਜਿਹੜੀ ਮਤਲਬ ਕਿ ਰੋਹਨ ਔਰ ਸੂਰਜ ਦੇ ਪਾਰਟੀ ਦਾ, ਉਹ ਪਾਰਟੀ ਦਾ ਬੰਦਾ ਇੱਕ, ਉਹਦੀ ਪਿੱਠ 'ਚ ਗੋਲੀ ਲੱਗੀ ਹੈ ਜੀ।
ਪਹਿਲਾਂ ਵੀ ਆਪਸ 'ਚ ਝਗੜੇ ਕਰਦੇ ਨੇ ਇਹ?
ਪਹਿਲਾਂ ਵੀ ਇਹਨਾਂ ਦੇ ਖਿਲਾਫ ਕਾਫੀ ਝਗੜੇ ਦੇ ਮੁਕੱਦਮੇ ਦਰਜ ਹੋਏ ਨੇ ਇੱਕ ਦੂਜੇ ਦੇ ਖਿਲਾਫ। ਉਹਨਾਂ ਦੀ ਰੰਜਿਸ਼ ਨੂੰ ਲੈ ਕੇ ਹੀ ਦੁਬਾਰਾ ਮਤਲਬ ਕਿ ਇਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਅਕਸਰ ਜਦੋਂ ਪਹਿਲੀ ਇਨਫੋਰਮੇਸ਼ਨ ਮਿਲਦੀ, ਪੁਲਿਸ ਉੱਤੇ ਭਰੋਸਾ ਕਰਦੀ ਹੈ, ਤੇ ਇਸ ਮਾਮਲੇ ਵਿੱਚ ਵੀ ਇਹਨੇ ਇਹੀ ਕੋਸ਼ਿਸ਼ ਕੀਤੀ ਵੀ ਸ਼ਾਇਦ ਮੈਂ ਪਹਿਲੇ ਇਨਫੋਰਮੇਸ਼ਨ ਦੇਵਾਂਗਾ ਤਾਂ ਪੁਲਿਸ ਮੇਰੇ ਤੇ ਭਰੋਸਾ ਕਰੇਗੀ।
ਬਿਲਕੁਲ ਜੀ, ਇਹਨਾਂ ਨੇ ਮਤਲਬ ਕਿ ਕਹਾਣੀ ਬਣਾ ਕੇ ਇੱਕ ਇਨਫੋਰਮੇਸ਼ਨ ਸੈਂਡ ਕੀਤੀ। ਜਦੋਂ ਸਾਨੂੰ ਸ਼ੱਕ ਪਿਆ, ਦੁਬਾਰਾ ਜਦੋਂ ਇਨਫੋਰਮੇਸ਼ਨ ਆਈ ਸੇਮ ਵਕੂਏ ਦੀ, ਤੇ ਸਾਨੂੰ ਮਤਲਬ ਕਿ ਸ਼ੱਕ ਪੈ ਗਿਆ। ਫਿਰ ਉਸ ਸ਼ੱਕ ਨੂੰ ਦੂਰ ਕਰਨ ਵਾਸਤੇ ਅਸੀਂ ਮੌਕੇ 'ਤੇ ਜਾ ਕੇ ਖੁਦ ਜਾਂਚ ਕਰਕੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਵੀ ਕੀਤੀ ਔਰ ਇਨਵੈਸਟੀਗੇਸ਼ਨ ਕਰਦੇ ਦੌਰਾਨ ਜਿਹੜੀ ਗੱਲ ਸੀ ਉਹ ਸਾਹਮਣੇ ਆਈ ਹੈ।
ਕੁੱਲ ਆਰੋਪੀ ਕਿੰਨੇ ਨੇ ਦੋਵੇਂ ਜਿਹੜੇ ਧਿਰਾਂ ਦੇ?
ਫਿਲਹਾਲ ਮਤਲਬ ਕਿ ਅੰਕੁਸ਼ ਕੁਮਾਰ ਪਾਰਟੀ ਦੇ ਨਾਲ ਜਿਹੜੇ ਬਾਕੀ ਦੋ ਦੋਸ਼ੀ ਹੋਰ ਨਾਮ ਨੂੰ ਉਹ ਦੱਸੇ ਜਾ ਰਹੇ ਆ, ਲੇਕਿਨ ਫਿਰ ਵੀ ਇਹਦੇ ਸੰਬੰਧ ਵਿੱਚ ਘੋਖਣਾ ਜਿਹੜੀ ਤਫਤੀਸ਼ ਕਰਕੇ ਦੱਸਿਆ ਜਾਏਗਾ ਵੀ ਕੌਣ। ਬਾਕੀ ਪਾਰਟੀਆਂ ਗਈਆਂ ਹੋਈਆਂ ਜੀ ਉਹਨਾਂ ਨੂੰ ਅਰੈਸਟ ਕਰਨ ਵਾਸਤੇ, ਜੋ ਵੀ ਅਰੈਸਟ ਹੋਏਗਾ ਦੱਸਿਆ।
ਇਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ?
ਇਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ ਵਾ 1 307, ਅੰਕੁਸ਼ ਕੁਮਾਰ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 20 ਜਿਹੜਾ ਵਾ ਅੰਡਰ ਸੈਕਸ਼ਨ 307, 34 IPC, 25, 27 ਨਾਲ ਦਰਜ ਕੀਤਾ ਗਿਆ ਤੇ ਇਸੇ ਹੀ ਮੁਕੱਦਮੇ ਦੇ ਵਿੱਚ ਕਰਾਸ ਕੇਸ ਜਿਹੜਾ ਬਰਖਲਾਫ ਰੋਹਨ ਔਰ ਸੂਰਜ ਦੇ ਖਿਲਾਫ ਦਰਜ।
ਅੱਛਾ, ਮੈਂ ਜਾਣਨਾ ਚਾਹਾਂਗਾ ਕ੍ਰਾਸ ਕਿਉਂ ਕਿਉਂ ਕੀਤਾ ਗਿਆ?
ਕ੍ਰੋਸ ਇਸ ਕਰਕੇ ਕੀਤਾ ਗਿਆ ਵੀ ਗੁਰਕੀਰਤ ਸਿੰਘ ਪਾਰਟੀ ਜਿਹੜੀ ਆ ਨਾ, ਜਿਹੜਾ ਜ਼ਖਮੀ ਬੰਦਾ ਤੇ ਪਲੱਸ ਜਿਹੜਾ ਰੋਹਨ ਔਰ ਸੂਰਜ ਹੈ ਜਿਹੜਾ, ਇਹਨਾਂ ਨੇ ਪਹਿਲਾਂ ਦੇ ਘਰ ਆ ਕੇ ਦੁਬਾਰਾ ਵਾ ਉਹ ਇੱਟਾਂ ਰੋੜੇ ਚਲਾਏ ਸੀ ਜਸ।
ਤੇ ਹੁਣ ਬਾਕੀ ਜਿਹੜੇ ਆਰੋਪੀ ਨੇ, ਮਾਸਟਰਮਾਈਂਡ ਕੌਣ ਹੈ ਇਹਦਾ?
ਜਿਹੜਾ ਮਾਸਟਰਮਾਈਂਡ ਜੋ ਵੀ ਹੋਏਗਾ, ਜਿਹੜਾ ਤਫਤੀਸ਼ ਜਾਰੀ ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਫਿਰ ਵੀ ਆਪਣੀ ਵਧੀਆ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਕਰਦੇ ਹੋਇਆਂ ਤੱਥਾਂ ਦੇ ਆਧਾਰ ਤੇ ਜਿਹੜੇ ਆਰੋਪੀ ਸੀਗੇ ਗ੍ਰਿਫਤਾਰ ਕੀਤੇ ਨੇ।
ਬਿਲਕੁਲ ਜੀ, ਬਿਲਕੁਲ।
ਇਹਨੇ ਐਸਐਚਓ ਪਲਵਿੰਦਰ ਸਿੰਘ ਪੁਲਿਸ ਥਾਣਾ ਸਦਰ, ਕਿਉਂਕਿ ਤੁਹਾਨੂੰ ਬੀਤੇ ਕੱਲ੍ਹ ਦੱਸ ਦਈਏ ਕਿ ਝਗੜਾ ਹੋਇਆ ਸੀਗਾ ਜਿੱਥੇ ਕਿ ਦੋ ਪਾਰਟੀਆਂ ਇਨਵੋਲਵ ਸੀਗੀਆਂ। ਜਿਹੜੀ ਪਹਿਲੀ ਪਾਰਟੀ ਵੱਲੋਂ ਇੱਕ ਫੋਨ ਜਾਂਦਾ ਪੁਲਿਸ ਨੂੰ ਤਾਂ ਦੱਸਣ ਦੀ ਕੋਸ਼ਿਸ਼ ਇਹੀ ਕੀਤੀ ਜਾਂਦੀ ਵੀ ਉਹ ਅਕਿਊਜ਼ ਨੇ, ਪਰ ਉਹ ਜਿਹੜੇ ਕਿ ਕਲਪ੍ਰਿਤ ਸੀਗੇ, ਤੇ ਦੂਜੇ ਪਾਸੇ ਪੁਲਿਸ ਨੇ ਦੋਵਾਂ ਧਿਰਾਂ ਦੇ ਖਿਲਾਫ ਕ੍ਰੋਸ ਪਰਚਾ ਦਰਜ ਕੀਤਾ, ਕਿਉਂਕਿ ਅਕਸਰ ਇਹ ਦੋਵੇਂ ਧਿਰਾਂ ਆਪਸ ਵਿੱਚ ਲੜਦੀਆਂ ਝਗੜਦੀਆਂ ਰਹਿੰਦੀਆਂ ਸੀਗੀਆਂ। ਤਾਂ ਇਸ ਸੰਬੰਧ ਵਿੱਚ ਹੁਣ ਪੁਲਿਸ ਨੇ 3 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਤੇ ਬਾਕੀ ਜਿਹੜਾ ਮਾਸਟਰਮਾਈਂਡ ਹੈ ਤੇ ਉਸ ਦਾ ਸਾਥੀ ਜਿਹੜਾ ਗ੍ਰਿਫਤਾਰ ਕਰਨਾ ਬਾਕੀ ਹੈ, ਔਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨਾਂ ਦੀ ਗ੍ਰਿਫਤਾਰੀ ਵਾਸਤੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.